ਇੱਧਰ ਜਿਹੜੀ ਆ ਜੀ ਇੱਧਰ ਐਂਟਰੀ ਜਿਹੜੀ ਰੈਸਟ੍ਰਿਕਟ ਕੀਤੀ ਜਾ ਰਹੀ ਹੈ ਮੈਂ ਸਿੱਧੀ ਇਹ ਬੇਨਤੀ ਕਰਨਾ ਆਫੜੋ ਜੀ ਇੱਕ ਮਿੰਟ ਕਰਿਓ ਆਪਰੇਟ ਕੀ ਪੁੱਛਿਆ ਕੀ ਜਾ ਰਿਹਾ ਪੁਲਿਸ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਕਿਸੇ ਦੀ ਵੀ ਇੱਧਰ ਜਿਹੜੀ ਐਂਟਰੀ ਉਹ ਨਹੀਂ ਕੀਤੀ ਜਾਏਗੀ ਮੈਂ ਪੁੱਛਣਾ ਚਾਹੁੰਦਾ ਕਿ ਜੇ ਇੱਧਰ ਸਟੂਡੈਂਟਸ ਨਾ ਆਉਣ ਜੇ ਇੱਧਰ ਨੌਜਵਾਨ ਨਾ ਆਉਣ ਤੇ ਫਿਰ ਇਸ ਯੂਨੀਵਰਸਿਟੀ ਦਾ ਕੀ ਵਿਜੂਦ ਹੈ ਕੋਈ ਵੀ ਵਿਦਿਆਕ ਅਦਾਰਾ ਐਨੀ ਸਟੂਡੈਂਟ ਆਰਗੇਨਾਈਜੇਸ਼ਨ ਜਾਂ ਸਟੂਡੈਂਟ ਐਸਟੈਬਲਿਸ਼ਮੈਂਟ ਉਹ ਬਿਨਾਂ ਸਟੂਡੈਂਟ ਤੇ ਉਹਦਾ ਕੀ ਵਿਜੂਦ ਹੈ ਜੀ ਮੈਂ ਪੁੱਛਣਾ ਚਾਹੁੰਦਾ ਜੇ ਸਟੂਡੈਂਟ ਹੋਏਗਾ ਤੇ ਤੁਹਾਡੀਆਂ ਤਨਖਾਹਾਂ ਜਾਣੀਆਂ ਜੇ ਸਟੂਡੈਂਟ ਇੱਧਰ ਹੋਏਗਾ ਤੇ ਯੂਨੀਵਰਸਿਟੀ ਆਪਰੇਟ ਕਰਨੀ ਹੈ ਤੇ ਜੇ ਅਸੀਂ ਸਟੂਡੈਂਟਸ ਨੂੰ ਅਸੀਂ ਆਲ ਇੰਡੀਆ ਸੈਕ ਸਟੂਡੈਂਟਸ ਫੈਡਰੇਸ਼ਨ ਜਿਨ੍ਹਾਂ ਨੇ ਕਿਸੇ ਸਮੇਂ ਤੇ ਹਕਾਲ ਤੱਕ ਆਪਣਾ ਲਹੂ ਵੀ ਵਹਾਇਆ ਆਪਦੇ ਹੱਕਾਂ ਦੇ ਲਈ ਅਸੀਂ ਖਾਲਸਾ ਕਾਲਜ ਦੇ ਵਿੱਚ ਵੀ ਆਪਣਾ ਲਹੂ ਵਹਾਇਆ ਹੈ ਆਪਦੇ ਹੱਕਾਂ ਦੇ ਲਈ ਤੇ ਅੱਜ ਜੇ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਤੇ ਸਿੰਡੀਕੇਟ ਦੇ ਉੱਤੇ ਡਾਕਾ ਪੈ ਰਿਹਾ ਮੈਂ ਕਹਿਣਾ ਚਾਹੁੰਦਾ ਕਿ ਸਰੇ ਆਮ ਤੇ ਦਿਨ ਦਿਹਾੜੇ ਸੈਨੇਟ ਦੇ ਉੱਤੇ ਡਾਕਾ ਪੈ ਰਿਹਾ ਏ ਤੇ ਕੋਈ ਇੱਧਰ ਮੁਲਾਜ਼ਮ ਇੱਧਰ ਗੱਲ ਸੁਣ ਕੇ ਰਾਜ਼ੀ ਨਹੀਂ ਹੈ ਕੋਈ ਸਰਕਾਰ ਇੱਧਰ ਗੱਲ ਸੁਣ ਕੇ ਰਾਜ਼ੀ ਨਹੀਂ ਹੈ ਮੈਂ ਇੱਧਰ ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਮੌਕੇ ਮੌਕੇ ਤੇ ਤੁਸੀਂ ਸਰਕਾਰਾਂ ਬਣਾਈਆਂ 2010 ਤੋਂ ਲੈ ਕੇ 24 ਤੱਕ ਕੋਈ ਮੁੱਖ ਮੰਤਰੀ ਇੱਕ ਮੈਨੂੰ ਦੱਸ ਦੋ 2010 ਤੋਂ ਲੈ ਕੇ 24 ਤੱਕ ਦਾ ਕੋਈ ਵੀ ਸੀਨੀਅਰ ਜਿਹੜਾ ਇਹ ਐਜੂਕੇਸ਼ਨ ਮਿਨਿਸਟਰ ਜਿਹੜਾ ਇੱਧਰ ਸੈਨੇਟ ਦੀ ਜਿਹੜੀ ਆ ਕਾਰਵਾਈ ਦੇ ਵਿੱਚ ਬੈਠਿਆ ਹੋਏ ਮੀਟਿੰਗ ਦੇ ਵਿੱਚ ਬੈਠਿਆ ਹੋਏ ਤੁਹਾਡੀਆਂ ਫੇਲਿਅਰਸ ਦੇ ਕਰਕੇ ਮੈਂ ਪੰਜਾਬ ਦੇ ਵੱਖੋ ਵੱਖਰੀ ਪਾਰਟੀਆਂ ਨੂੰ ਕਹਿਣਾ ਚਾਹੁੰਦਾ ਖਾਨਾ ਪਤੋਛੋ ਤੁਹਾਡੇ ਫੇਲਿਅਰਸ ਦੇ ਕਰਕੇ ਸਾਨੂੰ ਅੱਜ ਇੱਧਰ ਧਰਨਾ ਲਾਉਣਾ ਪੈ ਰਿਹਾ ਤੇ ਸਾਡੇ ਨਾਲ ਜਿਹੜੀ ਪੁਲਿਸ ਆ ਉਹ ਤੱਕਾ ਕਰਦੀ ਪਈ ਹੈ ਬਿਲਕੁਲ ਅੰਦਰ ਜਾਵਾਂਗੇ ਜੁਤ ਨਾਲ ਜਾਵਾਂਗੇ ਇਹ ਸਾਡੀ ਜਾਵਾਂਗੇ ਖੜਿਓ ਫੁੱਲ گلاب ਦਾ ਚੰਡੀਗੜ੍ਹ ਪੰਜਾਬ ਦਾ ਸੁੰਦਰ ਧੁਨ ਰਬਾਬ ਦੀ ਪੰਜਾਬ ਯੂਨੀਵਰਸਿਟੀ ਵੀ ਪੰਜਾਬ ਦੀ ਇਹ 30 ਪਿੰਡ ਉਜਾੜ ਕੇ ਤੇ ਚੰਡੀਗੜ੍ਹ ਬਣਿਆ ਸੀਗਾ ਇਹ ਕੋਈ ਗਵਰਨਮੈਂਟ ਫੰਡਡ ਯੂਨੀਵਰਸਿਟੀ ਨਹੀਂ ਸੀ ਗਵਰਨਮੈਂਟ ਦੇ ਪੈਸੇ ਨਾਲ ਨਹੀਂ ਬਣੀ ਪੰਜਾਬ ਦੇ ਪੰਜਾਬੀਆਂ ਦੇ ਫੰਡਡ ਜਿਹੜੇ ਆ ਪੈਸਿਆਂ ਦੇ ਨਾਲ ਬਣੀ ਸੀ ਸੋ ਅੱਜ ੱਤਕਾਸ਼ਾਈ ਚੱਲ ਰਹੀ ਹੈ ਅੱਜ ਸਿੱਧਾ ਕਹਿ ਰਿਹਾ ਖੱਖੀ ਨਿਕਰਾ ਵਾਲੇ ਕਿ ਅਸੀਂ ਆਪ ਦਾ ਪ੍ਰਬੰਧ ਜਿਹੜਾ ਪੈਰਾਸ਼ੂਟ ਦੇ ਰਹੀ ਅਸੀਂ ਪੈਰਾਸ਼ੂਟਿੰਗ ਕਰਨਾ ਚਾਹੁੰਦੇ ਆ ਤੇ ਸਾਡਾ ਪ੍ਰਬੰਧ ਤੁਹਾਡੀ ਯੂਨੀਵਰਸਿਟੀ ਤੋਂ ਤੇ ਚੱਲੇਗਾ ਮੈਂ ਪੁੱਛਣਾ ਚਾਹੁੰਦਾ ਨੌਜਵਾਨ ਕਿੱਥੇ ਜਾਣ ਜੀ ਕਿਹੜੇ ਠੱਠੇ ਖੂਹ ਦੇ ਵਿੱਚ ਪੈਣ ਨੌਜਵਾਨ ਇਦਰ ਜੇ ਪ੍ਰਬੰਧ ਚੱਲੇਗਾ ਉਹਦੇ ਵਿੱਚ ਕਹਿ ਕਹੀ ਸਟੂਡੈਂਟਸ ਦੀ ਹੋਏਗੀ ਸਟੂਡੈਂਟਸ ਆਰਗੇਨਾਈਜੇਸ਼ਨਸ ਦੀ ਹੋਏਗੀ ਯਾਰ ਅਸੀਂ ਰਲ ਮਿਲ ਕੇ ਕੰਮ ਕਰਨਾ ਚਾਹੁੰਦੇ ਹਾਂ ਸਾਡੇ ਨਾਲ ਕੋਆਰਡੀਨੇਟ ਕਰੋ ਕਿਉਂ ਤੁਸੀਂ ਸਟੂਡੈਂਟਸ ਨੂੰ ਡਾਰਦੇ ਹੋ ਅਸੀਂ ਅੰਦਰ ਜਾਵਾਂਗੇ ਬਿਲਕੁਲ ਬਿਲਕੁਲ ਜਾਵਾਂਗੇ ਅਸੀਂ ਪੂਰਾ ਪ੍ਰਦਰਸ਼ਨ ਇੱਧਰ ਕਰਨ ਨੂੰ ਤਿਆਰ ਹਾਂ ਠੀਕ ਹੈ ਤੇ ਚੰਡੀਗੜ੍ਹ ਦੇ ਬਾਰਡਰਾਂ ਦਾ ਅੱਜ ਤੁਸੀਂ ਜਿਹੜਾ ਹਾਲਾਤ ਦੇਖ ਕੇ ਆਏ ਹੋਣੇ ਉਹ ਪਿੱਛੇ ਅਸੀਂ ਤਾਂ ਕੱਲ ਵੀ ਹਾਲਾਤ ਵੇਖ ਲਏ ਸੀ ਜੀ ਰਾਤ ਨੂੰ ਰਾਤ ਨੂੰ ਇਹਨਾਂ ਦੀ ਬਦਨੀਤੀਆਂ ਜਿਹੜੀਆਂ ਆਏ ਉਹ ਪਤਾ ਲੱਗੀਆਂ ਸੀਗੀਆਂ ਕਿ ਜੇ ਅਸੀਂ ਸਪੀਕਰ ਸਿਸਟਮ ਕੀ ਗੱਲ ਮੈਂ ਪੁੱਛ ਜਿਹੜਾ ਫ੍ਰੀਡਮ ਟੂ ਫ੍ਰੀ ਸਪੀਚ ਜਿਹੜਾ ਉਹ